चौकी रामतीर्थ के अधीन आते गांव कोलोवाल में मामूली सी बात को लेकर दो पड़ोसियों में झड़प हो गई। दोनों पक्षों ने एक दूसरे के घर में घुसकर तोड़फोड़ करने के आरोप लगाए हैं। फिलहाल पुलिस ने एक पक्ष के कुछ लोगों को हिरासत में लेकर जांच शुरू कर दी है। पीड़ित वीर कौर ने बताया है कि पिछले कुछ महीनों से उनके घर के सामने रहने वाला मुख्तार सिंह उनके बेटे को अपने ही घर के बाहर खड़े होने पर गाली गलौज करता रहता है। उन्होंने बताया है कि शुक्रवार सुबह जब उसका बेटा अमृतपाल सिंह काम पर जाने के लिए घर के बाहर अपने दोस्त का इंतजार कर रहा था, तो अचानक सामने वाले घर में रहने वाला मुख्तार सिंह बाऊ उसके बेटे को घर के बाहर खड़े होने पर गाली गलौज करने लगा। उन्होंने भी बताया है कि बाऊ ने अपने गांव में रहने वाले रिश्तेदारों व बाहर से करीब 40 से 45 अज्ञात नौजवानों को बुलाया और उनके घर में घुसकर उनके साथ मारपीट की। उन्होंने बताया है कि इस संबंध में चौकी रामतीर्थ की पुलिस को शिकायत कर दी गई है। वहीं दूसरे पक्ष की सरबजीत कौर की ओर से इन सभी आरोपों को खारिज किया गया और बताया गया कि वीर कौर का पुत्र अपने दोस्तों को घर के बाहर खड़ा करके उनकी बेटियों से छेड़छाड़ करता है, जिसे रोकने पर उन्होंने अपने साथियों सहित उनके घर में घुसकर झगड़ा किया तथा घर में तोड़फोड़ की है। बता दें कि इस पूरे मामले को लेकर पुलिस जांच में जुटी हुई है।
ਹਾਂਜੀ, ਕੀ ਨਾਂ ਤੁਹਾਡਾ ਜੀ?
ਭਾਜੀ, ਮੇਰਾ ਨਾਂ ਹਰਜੀਤ ਕੌਰ ਆ।
ਹਾਂਜੀ, ਕੀ ਗੱਲ ਹੋਈ ਹੈ?
ਭਾਜੀ, ਅਸੀਂ ਤਾਇਆ ਚਾਚਿਆਂ ਦੇ ਘਰ ਆਉਂਦੇ ਆ ਤੇ ਸਾਨੂੰ ਵੀ ਦਬਾਉਂਦੇ ਆ, ਕਹਿੰਦੇ ਤੁਸੀਂ ਇਕੱਠੇ ਹੋ ਜਾਂਦੇ ਜੇ।
ਕੌਣ ਕਰਵਾਉਂਦਾ ਤੁਹਾਨੂੰ?
ਇਹ ਬਾਊ ਦਬਾਉਂਦਾ ਹੈ, ਲਾਗੇ ਗਵਾਂਢੀ ਦਬਾਉਂਦੇ ਨੇ। ਅਸੀਂ ਰੋਟੀ ਬੰਨੀ ਆ, ਕੰਮ ਤੇ ਚੱਲੇ ਨੇ ਤੇ ਇਹਨਾਂ ਲੜਾਈ ਪਾ ਦਿੱਤੀ ਨੇ।
ਕਾਹਦੀ ਗੱਲ ਲੜਾਈ ਬਾਈ?
ਲੜਾਈ ਇਹਨਾਂ ਤੋਂ ਹੋਈ, ਚਾਚੇ ਹੁਣਾਂ ਤੇ ਇਹਨਾਂ ਦੇ ਮੁੰਡੇ ਨੂੰ ਖਲੋਣੀ ਚ ਦਿੰਦੇ। ਅਸੀਂ ਵੇਖਣ ਹੀ ਆਏ ਤੇ ਇਹਨਾਂ ਸਾਡਾ ਸਮਾਨ ਤੋੜਤਾ, ਦੋ ਐਕਟਿਵਾ ਤੋੜੀਆਂ, ਦੋ ਮੋਟਰਸਾਈਕਲ, ਫਰਿੱਜ ਤੋੜੀ ਜੇ, ਇਨਵੇਟਰ ਇਹਨਾਂ ਸਾਡਾ ਤੋੜ ਘੱਤਿਆ। ਮੇਰੀ ਬੱਚੀਆਂ ਘਰ ਨੇ ਦੋ, ਇਹਨਾਂ ਬੰਦੇ ਪਵਾਏ ਆ, ਆਪ ਵੀ ਆਈਆਂ ਨੇ, ਇਹਨਾਂ ਨੇ ਚਪੇੜਾਂ ਮਾਰੀਆਂ ਮੇਰੀਆਂ ਬੱਚੀਆਂ ਨੂੰ। ਅਸੀਂ ਡਰਦੇ ਉਹ ਤਰੀਕਾ ਥੱਲੇ ਚੱਲ ਗਏ ਆ। ਸਾਡੇ ਮਗਰ ਕਿਰਪਾਨਾਂ ਲਿੱਕੇ, ਬਰਛੇ ਲਿੱਕੇ ਗਏ ਨੇ। ਮੇਰੇ ਘਰ ਵਾਲੇ ਨੇ ਨਾ ਬਰਛਾ ਮਾਰਿਆ ਤੇ ਉਹ ਬਰਛਾ ਜਿਹੜਾ ਨਾ ਉਹਦੇ ਹੱਥ 'ਚ ਚਲੇ ਗਿਆ ਵਾ, ਉਹਦੇ ਕੋਲ ਵੀ ਹੈਗਾ ਬਰਛਾ। ਇਹ ਕਹਿੰਦੇ ਵੀ ਅਸੀਂ ਕਾਲੂ ਨਾਲ ਵੇਖਣਾ ਵਾ, ਜਿੱਥੇ ਮਰਜ਼ੀ ਅਸੀਂ ਲੱਤਾਂ ਤੋੜਨੀਆਂ ਜੇ। ਦੱਸੋ ਵੀ ਅਸੀਂ ਕਿੱਥੇ ਜਾਈਏ? ਸਾਡਾ ਇਹਨਾਂ ਦੇ ਵਿੱਚ ਘਰ ਘਰ ਆ, ਸਾਡਾ ਕਿਸੇ ਬੰਨੇ ਘਰ ਨਹੀਂ ਹੈਗਾ। ਸਾਡੇ ਤਾਏ ਚਾਚੇ ਜਿਹੜੇ ਉਹ ਦੂਰ ਆ, ਜਿੰਨੇ ਚਿਰ ਨੂੰ ਉਹ ਆਉਂਦੇ ਨੇ ਓਨੇ ਚਿਰ ਨੂੰ ਸਾਡੇ ਤੇ ਹਮਲਾ ਕਰ ਦਿੰਦੇ ਨੇ। ਅਸੀਂ ਇੱਥੇ ਘਰ ਨਹੀਂ ਹੈਗੇ, ਤਰੇਕ ਥੱਲੇ ਨਾ ਉੱਥੇ ਗੋਲੀਆਂ ਚਲਾਈਆਂ, ਸਾਡੇ ਮਗਰ 4-5 ਵਾਰ ਭੱਜੇ ਨੇ। ਅਸੀਂ ਆਪਣੀ ਜਾਨ ਬਚਾਈ, ਮੇਰੀਆਂ ਬੱਚੀਆਂ ਘਰ ਨੇ, ਇਹਨਾਂ ਨੇ ਪਿੱਛੇ ਚਪੇੜਾਂ ਮਾਰੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਕੀਤਾ। ਮੈਂ ਕਿਸ਼ਤਾਂ ਦੇ ਸਮਾਨ ਭਾਜੀ ਲਿਆਂਦਾ, ਮੋਟਰਸਾਈਕਲ ਵੀ, ਐਕਟਿਵਾ ਦੀਆਂ ਮੇਰੀਆਂ ਕਿਸ਼ਤਾਂ ਬਹੁਤ ਜਮ੍ਹਾਂ ਹੋਈਆਂ, ਮੈਂ ਵਿਆਜ ਨਾਲ ਕਿਸ਼ਤਾਂ ਦਿੰਦੀ ਜੇ ਤੇ ਬਿਨਾਂ ਸ਼ੱਕ ਭਾਵੇਂ ਉੱਥੇ ਤੇ ਗੱਲ ਕਰ ਸਕਦੇ ਡੀਲਰਾਂ ਦੇ ਨਾਲ। ਤੇ ਮੈਂ ਬਹੁਤ ਗਰੀਬਣੀ ਜੇ, ਇਹਨਾਂ ਨੇ ਸਾਡਾ ਇਹੋ ਜਿਹਾ ਨੁਕਸਾਨ ਕੀਤਾ। ਮੈਂ ਨਰੇਗਾ ਤੇ ਕੰਮ ਕਰਦੀ, ਮੇਰਾ ਘਰ ਵਾਲਾ ਮਜ਼ਦੂਰ।
ਵੀ ਕੰਮ ਕਰਦੇ ਤੇ ਇਹ ਸਾਨੂੰ ਜੀਣ ਨਹੀਂ ਦਿੰਦੇ ਸੀ। ਦਿਹਾੜੀ ਦੱਪੇ ਵਾਲੇ ਇਹਨਾਂ ਦੀਆਂ ਕੋਠੀਆਂ ਨੇ, ਇਹ ਪੈਸੇ ਧੇਲੇ ਵਾਲੇ ਜੇ ਤੇ ਸਾਨੂੰ ਇਹ ਦਬਾਉਂਦੇ ਆ।
ਤੁਹਾਡੇ ਘਰ ਨਜਾਇਜ਼ ਹੀ ਆ ਕੇ ਧੱਕਾ ਬਣ ਕਰਨ ਵਾਲੇ?
ਹਾਂਜੀ, ਅਸੀਂ ਇਹਨਾਂ ਦੇ ਘਰ ਆਏ ਆ। ਸਾਨੂੰ ਆਂਦੇ ਵੀ ਤੁਸੀਂ ਇਹਨਾਂ ਦੀ ਮਦਦ ਕਰਦੇ ਜੇ, ਤੇ ਮੈਨੂੰ ਇਹਨਾਂ ਨੇ ਕਿਹਾ ਹਰਜੀਤ ਕੌਰ ਨੂੰ ਵੀ ਤੇਰੇ 'ਚ ਵਿਉਂ ਬੜਾ ਵਾ ਤੇ ਤੇਰਾ ਵਿਉਂ ਤੋੜਨਾ ਵਾ। ਹਾਂਜੀ, ਇਹਨਾਂ ਕਿਹਾ ਤੁਹਾਡਾ ਵਿਉਂ ਤੋੜਨਾ ਜੇ।
ਮੇਰਾ ਨਾਮ ਨਾਜ਼ੀਆ ਹੈ, ਪਿੰਡ ਕੋਲੋਵਾਲ ਆ ਤੇ ਜਿਨ੍ਹਾਂ ਨਾਲ ਲੜਾਈ ਹੋਈ ਇਹ ਮੇਰੇ ਤਾਇਆ ਜੀ ਆ ਤੇ ਇਹਨਾਂ ਦਾ ਬੇਟਾ ਬਾਹਰ ਆਪਣੇ ਦਰਵਾਜ਼ੇ ਅੱਗੇ ਹੀ ਖੜਦਾ ਵਾ ਤੇ ਉਹ ਇਹਨਾਂ ਨੂੰ ਖੜਨ ਨਹੀਂ ਦਿੰਦੇ ਕਿ ਮਤਲਬ ਆਪਣੇ ਘਰ ਦੇ ਬਾਹਰ ਤੇ ਕੋਈ ਵੀ ਖਲੋ ਸਕਦਾ ਵਾ। ਤੇ ਮਤਲਬ ਉਹ ਇਦਾਂ ਦਾ ਮੁੰਡਾ ਹੈ ਵੀ ਨਹੀਂ ਆ ਕਿ ਜ਼ਿਆਦਾ ਕਿਸੇ ਨਾਲ ਗੱਲਬਾਤ ਨਹੀਂ ਕਰਦਾ ਕਿ ਉਹਨੂੰ ਕਿਸੇ ਗੱਲ ਤੋਂ ਰੋਕਣ ਤੇ ਉਹਦੇ ਗਲ ਪੈਂਦੇ ਆ। ਇਕੱਲਾ ਘਰ ਹੈਗਾ ਵਾ, ਭੈਣਾਂ ਉਹਦੀਆਂ ਤੇ ਇਹਨਾਂ ਕੈਮਰੇ ਲਵਾਏ ਤੇ ਕੱਲ੍ਹ ਉਹ ਕਹਿੰਦੇ ਕਿ ਕੈਮਰੇ ਹੀ ਇਸ ਕਰਕੇ ਲਵਾਏ ਕਿ ਤੁਹਾਡੀਆਂ ਕੁੜੀਆਂ ਨਹਾਉਂਦੀਆਂ, ਉਹਨਾਂ ਨੂੰ ਵੇਖਦੇ ਆ ਤੇ ਕੈਮਰੇ ਇਹਨਾਂ ਦੇ ਲੱਥਣੇ ਚਾਹੀਦੇ ਆ, ਫਿਰ ਹੀ ਇਨਸਾਫ ਕਰਨ ਦੇਣਾ ਵਾ।
ਨਹੀਂ, ਤੁਹਾਡੀਆਂ ਘਰ ਦੀਆਂ ਕੰਧਾਂ ਨੀਵੀਆਂ?
ਉੱਦਾਂ ਕੋਈ ਹਾਂਜੀ, ਆ ਵੇਖੋ ਨੀਵੀਆਂ ਇਹ, ਨਾਲੇ ਉੱਪਰ ਇਹਨਾਂ ਦੀ ਮਾਉਂਟੀ ਆ, ਉੱਥੇ ਚੜ੍ਹ ਕੇ ਇੱਟੇ ਵਗੈਰਾ ਚਲਾਉਂਦੇ ਆ।
ਕਿੰਨਾ ਕੁ ਨੁਕਸਾਨ ਕੀਤਾ ਗਿਆ ਤੁਹਾਡੇ ਘਰ?
ਹਾਂ, ਤੁਸੀਂ ਵੇਖ ਹੀ ਲਿਆ, ਫਰਿੱਜ ਵਗੈਰਾ, ਵਾਸ਼ਿੰਗ ਮਸ਼ੀਨ, ਬਾਈਕ, ਸਾਰਾ ਦਰਵਾਜ਼ੇ ਸਭ ਤੋੜਤਾ ਵਾ। ਅੰਦਰੋਂ ਪੈਸੇ ਵੀ ਕੱਢ ਕੇ ਲੈ ਗਏ। ਦੀਦੀ ਦੀ ਮੈਰਿਜ ਸੀ, ਉਹਦੇ ਵਾਸਤੇ ਰੱਖਿਆ ਸੀ 50,000 ਰੁਪਇਆ, ਉਹ ਵੀ ਲੈ ਗਏ ਕੱਢ ਕੇ।
ਹੁਣ ਕੀ ਮੰਗ ਰੱਖਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ, ਨਾਲੇ ਸਾਨੂੰ ਡਰਾਉਂਦੇ ਧਮਕਾਉਂਦੇ ਆ, ਜਦੋਂ ਮਰਜ਼ੀ ਹਮਲਾ ਕਰ ਦਿੰਦੇ ਵਾ। ਹਾਂਜੀ।
ਤੁਹਾਡੇ ਘਰ ਚੋਂ ਕਿਤੇ ਸੱਟਾਂ ਲੱਗੀਆਂ?
ਹਾਂਜੀ, ਲੱਗੀ ਵਾ। ਇੱਕ ਭਾਜੀ ਹੈਗੇ ਆ ਦੀਦੀ ਦੇ ਹਸਬੈਂਡ, ਉਹਨਾਂ ਦੇ ਬਾਂਹ ਤੇ ਲੱਗੀ ਆ ਤੇ ਇੱਕ ਵੀਰ ਜੀ ਆ, ਉਹਨਾਂ ਦੇ ਇੱਥੇ ਗੋਲੀ ਛੂਹ ਕੇ ਗਈ ਆ ਪੈਰ ਤੋਂ। ਹਾਂਜੀ, ਇੱਕ ਵੀਰ ਜੀ ਉਹਨਾਂ ਦੇ ਇੱਥੇ ਸਿਰ ਤੇ ਲੱਗੀ ਆ। ਮੈਂ ਘਰੇ ਨਹੀਂ ਸੀ, ਮੇਰੇ ਐਗਜ਼ਾਮ ਹੈ, ਮੈਂ ਐਗਜ਼ਾਮ ਤੇ ਗਈ ਸੀ ਤੇ 12 ਵਜੇ ਆ ਕੇ ਵੇਖਿਆ ਮੈਂ।
ਮੇਰਾ ਨਾਂ ਸਿਮਰਜੀਤ, ਪਿੰਡ ਕਾਲੋਵਾਲ।
ਹਾਂਜੀ, ਕੀ ਨਾਮ ਤੁਹਾਡਾ?
ਭਰਾ ਮੇਰਾ ਅੰਮ੍ਰਿਤਪਾਲ।
ਕੀ ਹੋਇਆ ਜੀ?
ਇਹ ਸਾਡੇ ਭਰਾ ਨੂੰ ਖਲੋਣ ਨਹੀਂ ਦਿੰਦੇ।
ਕੌਣ ਨਿਕਲਾਉਂਦਾ ਦਿੰਦਾ?
ਸਾਡੇ ਗਵਾਂਢੀ।
ਕੀ ਨਾਮ ਉਹਨਾਂ ਦੇ?
ਉਹਨਾਂ ਦਾ ਨਾਂ ਬਾਊ, ਉਹਦਾ ਨਾਂ ਇੱਕ ਦਾ ਸੱਤਾ ਮੁੰਡੇ ਦਾ, ਇੱਕ ਦਾ ਨਾਂ ਗਿੱਤਾ, ਇੱਕ ਦਾ ਨਾਂ ਸਾਬਾ, ਇੱਕ ਦਾ ਨਾਂ ਪੱਪੀ, ਇੱਕ ਦਾ ਉਹਦੇ ਗਾੜੀ ਮੁੰਡਾ ਰਿਟਾਇਰ ਹੋਇਆ ਫੌਜੀ। ਉਹ ਆਪਣੀ ਨੌਕਰੀ ਸਿਰ 'ਤੇ ਸਾਡੇ ਨਾਲ ਗਰੀਬ ਧੱਕਾ ਕਰਦੇ ਆ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਸਿਰਫ ਖਲੋਣ ਤੋਂ ਹੁੰਦੀ ਹੈ। ਸਾਡਾ ਮੁੰਡੇ ਦਾ ਕਿਤੇ ਵੀ ਰਿਕਾਰਡ ਪੁੱਛ ਲਓ, ਕੋਈ ਰਿਕਾਰਡ ਮਾੜਾ ਨਹੀਂ ਹੋਊਗਾ।
ਤੁਹਾਡੇ ਮੁੰਡੇ ਦਾ ਕੀ ਅੰਮ੍ਰਿਤਪਾਲ?
ਹਾਂਜੀ, ਅੰਮ੍ਰਿਤਪਾਲ।
ਕੀ ਕਰਦਾ ਹੈ?
ਉਹ ਗਦਾਮਾਂ ਦਾ ਕੰਮ ਕਰਦਾ ਡੈਡੀ ਮੇਰੇ ਨਾਲ, ਤੇ ਡੈਡੀ ਮੇਰੇ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਅਸੀਂ ਚਾਰੇ ਭੈਣਾਂ, ਅਸੀਂ ਤਿੰਨ ਵਿਆਹੀਆਂ, ਇੱਕੋ ਸਾਡੀ ਕੁਆਰੀ ਆ। ਤੇ ਇਹ ਮਤਲਬ ਅਲਫ ਨੰਗਾ ਹੋ ਕੇ ਤੇ ਉਹਨਾਂ ਦੇ ਸਾਹਮਣੇ ਭੁੜਕਦਾ ਵਾ।
ਕੌਣ ਭੜਕਦਾ?
ਸਾਡਾ ਗੁਆਂਢੀ ਬਾਊ।
ਬਾਊ। ਅੱਛਾ, ਕੀ ਗੱਲ ਕੱਲ ਕੀ ਗੱਲ ਹੋਈ ਹੈ ਕੱਲ ਦੀ ਦੱਸੋ।
ਕੱਲ੍ਹ 8 ਵਜੇ ਉਹ ਕੰਮ ਤੇ ਚੱਲੇ ਸੀ ਤੇ ਉਹ ਦੂਜੇ ਮੁੰਡਿਆਂ ਨੂੰ ਡਿੱਕਣ ਡਿਆ ਸੀ ਤੇ ਆਂਦਾ ਇੱਥੇ ਖਲੋਣਾ ਨਹੀਂ ਚਾਹੀਦਾ। ਉਹਨੇ ਦੂਜੇ ਆਣ ਕੇ ਭਾਬੀ ਦੇ ਮੁੰਡੇ ਦੇ ਤੇ ਮਗਰੋਂ ਸੋਟਾ ਮਾਰਤਾ ਇਹਨਾਂ ਨੇ, ਸਾਡੇ ਗੁਆਂਢੀਆਂ ਨੇ। ਜਿੱਥੋਂ ਗੱਲ ਸ਼ੁਰੂ ਹੋਈ, ਕੱਲ੍ਹ 8 ਵਜੇ ਦੀ ਗੱਲ ਸ਼ੁਰੂ ਹੋਈ ਹੈ। ਜਨਾਨੀਆਂ ਇਹਨਾਂ ਦੀਆਂ ਆਪ ਰੋੜੇ ਭੰਨ ਭੰਨ ਕੇ ਦਿੰਦੀਆਂ, ਬੰਦਿਆਂ ਨੂੰ ਛਡਾਉਣ ਦੀ ਬਜਾਏ ਬੰਦਿਆਂ ਨੂੰ ਵਿਗੜਾਉਂਦੀਆਂ ਵਾ।
ਤੇ ਉਸ ਤੋਂ ਬਾਅਦ
ਉਹ ਤੋਂ ਬਾਅਦ ਜਿਉਂ 8 ਵਜੇ ਦੀ ਸ਼ੁਰੂ ਹੋਈ ਲੜਾਈ ਤੇ ਇੱਦਾਂ ਜਾਰੀ ਰਹੀ। ਇਹਨਾਂ ਬਾਹਰੋਂ ਬੰਦੇ ਮੰਗਵਾ ਲਏ, ਸਾਡੇ ਘਰ ਦੇ ਮੈਂਬਰ ਵਾਧੂ ਸੀ।
ਕਿੰਨੇ ਵਜੇ ਆਏ
ਮੁੰਡੇ ਆਏ ਆ, ਜੋ ਦਿਨ ਚੜ੍ਹਿਆ ਉਹਨਾਂ ਦੇ ਜਵਾਈ ਜੂਈ ਤੱਕ ਸਾਰੇ ਆ ਗਏ।
ਫੇਰ ਅੱਗੋਂ ਦੱਸਣਾ ਕੀ ਹੋਇਆ।
ਅੱਗੋਂ ਇਹ ਹੋਇਆ ਵੀ ਇੱਟ ਰੋੜਾ ਉਹ ਤੁਹਾਡੇ ਸਾਹਮਣੇ ਕਿੰਨਾ ਮੌਜੂਦ ਵਾ ਤੇ ਸਾਡੇ ਘਰ ਦੀ ਵੇਖ ਲਓ ਕਿੰਨੀ। ਅਸੀਂ ਹੁਣ ਕਿੱਥੇ ਘੱਲੀਏ ਮੁੰਡੇ ਨੂੰ, ਕਿੱਥੇ ਘੱਲੀਏ ਜੇ?
ਤੁਹਾਡੇ ਘਰ ਐਂਟਰ ਹੋਏ ਆ?
ਹਾਂਜੀ।
ਕੀ ਕੀਤਾ ਤੁਹਾਡੇ ਘਰ ਕੀ ਕੀਤਾ?
ਸਾਡੇ ਘਰ ਫਰਿੱਜ ਤੋੜੀ, ਲੰਬਾਰੀ ਤੋੜੀ, ਇਹਨਾਂ ਚੋਰੀ ਕੀਤਾ 50,000 ਰੁਪਈਆ, ਕੁੜੀ ਦਾ ਵਿਆਹ ਦਿੱਤਾ ਵਾ। ਹਾਂਜੀ, ਮੋਟਰਸਾਈਕਲ ਤੋੜਿਆ।
ਗਾੜੀ ਮੇਰੇ ਤਾਇਆ ਚਾਚਿਆਂ ਦੇ ਘਰ ਵੀ ਨੁਕਸਾਨ ਕੀਤਾ ਵਾ।
ਹੁਣ ਕੋਈ ਪੁਲਿਸ ਨੂੰ ਰਿਪੋਰਟ ਕੀਤੀ ਕੋਈ ਤੁਸੀਂ?
ਹਾਂਜੀ, ਕੀਤੀ। ਅਸੀਂ ਤਿੰਨ ਰਿਪੋਰਟਾਂ ਕੀਤੀਆਂ, ਇੱਕ ਆਨਲਾਈਨ ਕੀਤੀ।
ਤੇ ਬੰਦੇ ਫੜੇ ਹੋਏ?
ਹਾਂਜੀ, ਬੰਦੇ ਉਹਨਾਂ ਦੇ ਮੌਜੂਦ ਘਰੋਂ ਫੜੇ ਆ।
ਕਿੰਨੇ ਕੁ ਮੁੰਡੇ ਫੜੇ ਇਹਨਾਂ ਨੇ?
ਉਹਨਾਂ ਦੇ ਘਰੋਂ ਘੱਟੋ ਘੱਟ 10-15 ਮੁੰਡੇ, ਇੱਕ ਟਰਾਲੀ ਟਰੈਕਟਰ ਉਹਨਾਂ ਨੇ ਮੋਟਰਸਾਈਕਲਾਂ ਦਾ ਖੜਿਆ ਉਹਨਾਂ ਘਰੋਂ। ਹਾਂ, ਇਸ ਗੱਲ ਦੀ ਪੁਲਿਸ ਗਵਾਹ ਵਾ।
ਹੁਣ ਅੱਗੇ ਤੁਸੀਂ ਕੀ ਇਨਸਾਫ ਮੰਗਦੇ?
ਅਸੀਂ ਇਨਸਾਫ ਮੰਗਦੇ ਹਾਂ ਵੀ ਸਾਡੇ ਮੁੰਡੇ ਨੂੰ ਕੋਈ ਵੀ ਕੰਮ ਹੋਵੇ, ਇਹ ਸਾਨੂੰ ਰੋਕਣ ਨਾ।
ਠੀਕ ਹੈ।
ਹਾਂਜੀ, ਤੇ ਕੋਈ ਵੀ ਅਬੀ ਨਬੀ ਹੋ ਜੇ, ਇਹ ਸਾਡੇ ਪਰਿਵਾਰ ਚੋਂ ਕਿਸੇ ਨੂੰ ਵੀ ਕਰਨ, ਕਿਉਂਕਿ ਜਿਹੜੇ ਸਾਡੇ ਚਾਚੇ ਤਾਏ ਹੁਣ ਇਸੇ ਗਲੀ 'ਚ ਰਹਿੰਦੇ ਆ, ਅਸੀਂ ਵੀ ਰਹਿੰਦੇ, ਉਹ ਸਾਡੇ ਮਗਰ ਨਹੀਂ ਆਉਣਗੇ, ਕਿਹਦੇ ਮਗਰ ਜਾਣਗੇ? ਕੋਈ ਮਰਦਾ ਹੋਵੇ, ਉਹਨੂੰ ਮਰਨ ਤੇ ਦੇਣਗੇ ਨਹੀਂ, ਬਚਾਉਣਗੇ ਹੀ ਨਾ। ਤੇ ਜੇ ਸਾਡੇ ਮਗਰ ਨਹੀਂ ਸਾਡੇ ਜਾਣਗੇ, ਤੇ ਫਿਰ ਇਹਨਾਂ ਦੇ ਸਾਰੇ ਹੋ ਜਾਂਦੇ ਇਕੱਠੇ, ਤੇ ਫਿਰ ਸਾਡੇ ਕਿਉਂ ਨਹੀਂ ਮਗਰ ਹੋ ਸਕਦੇ? ਇਹ ਆਪਣੀ ਨੌਕਰੀ ਦਾ ਰੋਹਬ ਝਾੜਨਗੇ ਤੇ ਫਿਰ ਅਸੀਂ ਘਰੋਂ ਬਾਹਰ ਚੱਲ ਜਾਈਏ।
ਕਾਹਦੀ ਨੌਕਰੀ ਕਰਦੇ?
ਇਹ ਸਰਕਾਰੀ ਫੌਜੀ ਆ, ਰਿਟਾਇਰਮੈਂਟ ਹੋਇਆ ਵਾ। ਉੱਥੋਂ ਚੜਾ ਕੇ ਗੋਲ ਕੇ ਚਲਾਉਂਦਾ।
ਕੱਲ੍ਹ ਗੋਲੀ ਵਾਲੀ ਵੀ ਚੱਲੀ ਹੈ?
ਹਾਂਜੀ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਗੋਲੀਆਂ ਚਾਰ ਫੈਲ ਕੱਢੇ ਨੇ।
ਕੋਈ ਖੋਲ ਬਰਾਮਦ ਹੋਏ ਆ?
ਹਾਂਜੀ।
ਕਿੰਨੇ?
ਦੋ ਹੋਏ ਆ, ਦੋ ਹੋਰ ਕਿਸੇ ਕੋਲ ਲੈ ਗਏ ਕੋਈ ਫੜ ਕੇ।
ਰਿਵਾਲਵਰ ਕੋਈ ਬਰਾਮਦ ਹੋਇਆ ਪੁਲਿਸ ਕੋਲ ਇਹਨਾਂ ਕੋਲ?
ਹਾਂਜੀ, ਹੋਇਆ ਵਾ।
ਪੁਲਿਸ ਲੈ ਗਈ ਪੁਲਿਸ?
ਪੁਲਿਸ ਲੈ ਗਈ, ਉਹ ਮੁੰਡੇ ਨੂੰ ਵੀ ਫੜਿਆ ਉਹਨਾਂ।
ਠੀਕ। ਕਿਹਦਾ ਰਿਵਾਲਵਰ ਕਿਹਦਾ ਵਾ?
ਹਾਂਜੀ, ਉਹ ਇਹਨਾਂ ਨੂੰ ਪਤਾ ਹੋਣਾ ਜਿਹੜੇ ਇਹਨਾਂ ਮਦਾਤੀ ਸੱਦੇ, ਉਹਦਾ ਨਹੀਂ ਸਾਨੂੰ ਪਤਾ। ਉਹ ਪੁਲਿਸ ਨੇ ਤੇ ਉੱਤੇ ਦੀ ਕੋਠੇ ਥਾਣੀ ਜਾ ਕੇ ਇਹਨਾਂ ਦੇ ਮੁੰਡੇ ਬਰਾਮਦ ਕੀਤੇ, ਬੂਹਾ ਨਹੀਂ ਖੋਲ੍ਹਦੇ ਇਹਨਾਂ।
ਬੂਹਾ ਨਹੀਂ ਖੋਲ੍ਹਦਾ।
ਹਾਂਜੀ, ਇਹਨਾਂ ਤਾਲਾ ਲਾ ਲਿਆ।
ਨਹੀਂ, ਤੁਹਾਡਾ ਨਾਮ?
ਮੇਰਾ ਨਾਮ ਸਰਬਜੀਤ ਕੌਰ ਆ, ਕੋਲੋਵਾਲ ਦੀ ਮੈਂ ਰਹਿਣ ਵਾਲੀ ਹਾਂ। ਜਿਹੜਾ ਮੁੰਡਾ ਵਾ ਨਾ ਲੱਲਾ, ਅਮਰਤ ਉਹਦਾ ਸਿੱਧਾ ਨਾਮ ਆ। ਸਾਡੀ ਦੁਕਾਨ ਆ, ਦੁਕਾਨ ਦੇ ਸਾਹਮਣੇ ਬਹਿੰਦਾ ਸੀ ਰੋਜ਼, ਠੀਕ ਆ। ਅਤੇ ਅਸੀਂ ਹੱਥ ਪੱਲਾ ਜੋੜਦੇ ਸੀ। ਮੇਰੇ ਡੈਡੀ ਕਹਿੰਦੇ ਸੀ ਹੱਥ ਜੋੜ ਜੋੜ ਕੇ ਵੀ ਤੂੰ ਬੇਟਾ ਇੱਥੇ ਨਹੀਂ ਬਹਿਣਾ, ਸਾਡੀਆਂ ਜਿਹੜੀਆਂ ਧੀਆਂ ਨੇ ਉਹ ਵੀ ਦੁਕਾਨ 'ਤੇ ਆਉਂਦੀਆਂ ਨੇ, ਨੌਵਾਂ ਵੀ ਆਉਂਦੀਆਂ ਨੇ, ਅਤੇ ਪੁੱਤ ਤੂੰ ਇੱਥੇ ਨਹੀਂ ਬਹਿਣਾ। ਉਹਨੂੰ 4-5 ਵਾਰੀ ਪਹਿਲਾਂ ਡੱਕਿਆ ਵਾ, 10 ਮਹੀਨੇ ਹੋ ਗਏ ਸਾਨੂੰ ਡੱਕਦਿਆਂ ਨੂੰ, ਠੀਕ ਆ। ਅਤੇ ਉਹ ਨਹੀਂ ਮੰਨਦਾ। ਉਹ ਜਦੋਂ ਕਹੀਦਾ ਨਾ ਕਿ ਤੂੰ ਇੱਥੇ ਨਾ ਬਹਿ, ਅੱਗੋਂ ਵੇਰਦਾ ਵਾ, ਅੱਗੋਂ ਕਹਿੰਦਾ ਮੈਂ ਬਹਿਣਾ ਵਾ। ਅਤੇ ਤੁਸੀਂ ਮੈਨੂੰ ਇਹ ਦੱਸੋ ਕਿ ਕਿੱਥੇ ਨਾ ਇਨਸਾਫੀ ਆ? ਜੇ ਕਿਸੇ ਦੇ ਘਰ ਧੀਆਂ ਨੇ, ਨੌਵਾਂ ਨੇ, ਕੋਈ ਵੇਰ ਵੇਰ ਕੇ ਕਹੂਗਾ ਅਸੀਂ ਬਹਿਣਾ ਵਾ, ਤੁਹਾਡੀਆਂ ਧੀਆਂ ਭੈਣਾਂ ਨੂੰ ਅਸੀਂ ਝਾਕਣਾ ਵਾ, ਠੀਕ ਆ। ਜਦੋਂ ਡੱਕਦੇ ਹਨਾ ਅਤੇ ਉਹ ਕਹਿੰਦਾ ਸੀ ਮੈਂ ਬਹਿਣਾ ਵਾ, ਅਤੇ ਛੇੜਛਾੜ ਕਰਦਾ ਸੀ। ਅਤੇ ਜੋ ਵੀ ਮੈਂ ਕਹਿਣ ਡਈ ਹਾਂ ਸੱਚ ਆ। ਆ ਕੇ ਜਿੰਨੇ ਵੀ ਪੁੱਛਣ ਕਰਨੀ ਆ, ਪੁੱਛਣਾ ਵਾ, ਮੈਨੂੰ ਪੁੱਛ ਸਕਦਾ ਵਾ, ਠੀਕ ਆ। ਕੋਲੋਵਾਲ ਮੇਰਾ ਪਿੰਡ ਆ। ਜਿਹੜੇ ਮੇਰੇ ਡੈਡੀ ਨੇ ਸਹੁਰਾ ਸਾਹਿਬ, ਉਹਨਾਂ ਦਾ ਨਾਂ ਹੈ ਮੁਖਤਾਰ ਸਿੰਘ। ਉਹਨਾਂ ਦੀ ਇਹਨੇ ਘਰ ਆਣ ਕੇ ਬਾਂਹ ਵੱਢ ਦਿੱਤੀ ਆ, ਕਿਉਂਕਿ ਉਹ ਡੇਲੀ ਡੱਕਦੇ ਸੀ ਕਿ ਇੱਥੇ ਨਹੀਂ ਬਹਿਣਾ। ਅਤੇ ਜਦੋਂ ਡੱਕਿਆ ਵਾ, ਇਹ ਚੀਜ਼ ਦਾ ਵੈਰ ਰੱਖਦਾ ਸੀ। ਘਰ ਆ ਕੇ ਅਤੇ ਬੰਦੇ ਸੱਦ ਕੇ ਗੈਂਗਸਟਰ ਅਤੇ ਗੋਲੀਆਂ ਮਰਵਾਈਆਂ ਵਾ, ਠੀਕ ਆ। ਗੋਲੀਆਂ ਦੇ ਖੋਖੇ ਵੀ ਸਾਨੂੰ ਲੱਭੇ ਆ। ਅਤੇ ਜਿਹੜੇ ਮੇਰਾ ਹੈਗਾ ਵਾ ਭਾਜੀ ਫੌਜੀ ਵਾ ਸੋਹਣਾ, ਉਹਦੇ ਵੀ ਕੋਠੇ 'ਤੇ ਚੜ੍ਹਨ ਨੂੰ ਪੈਂਦੇ ਸੀ, ਸ਼ੀਸ਼ੇ ਤੋੜਨ ਨੂੰ ਪੈਂਦੇ ਸੀ, ਠੀਕ ਆ। ਪਰ ਇਹ ਵੀ ਅਸੀਂ ਉੱਤੋਂ ਸਾਰੇ ਜਣਿਆਂ ਨੇ ਉਹਨਾਂ ਨੂੰ ਰੋੜੇ ਮਾਰ ਮਾਰ ਕੇ ਤਾਂ ਨਹੀਂ ਆਉਣ ਦਿੱਤਾ। ਇਹ ਵੀ ਸੱਚ ਆ। ਅਸੀਂ ਰੋੜੇ ਮਾਰੇ ਆ, ਆਪਣੀ ਜਾਨ ਬਚਾਉਣ ਲਈ ਮਾਰੇ ਆ, ਠੀਕ ਆ। ਅਸੀਂ ਕੋਈ ਬਾਹਰੋਂ ਬੰਦਾ ਨਹੀਂ ਸੱਦਿਆ, ਉਹਨਾਂ ਨੇ ਕੋਈ ਵੀ ਬੰਦਾ ਨਹੀਂ ਰਹਿਣ ਦਿੱਤਾ ਗੈਂਗਸਟਰ ਜਿਹੜਾ ਨਹੀਂ ਸੱਦਿਆ।
ਹੁਣ ਤੁਹਾਡਾ ਕੋਈ ਨੁਕਸਾਨ ਹੋਇਆ?
ਇੰਨੇ ਬੰਦੇ ਸੱਦੇ ਆ ਵੀ ਜਿਹੜਾ ਹਿਸਾਬ ਕੋਈ ਨਹੀਂ। ਸਾਨੂੰ ਆ ਕੇ ਪੌੜੀ ਲਾ ਕੇ ਅਤੇ ਘਰ ਆ ਕੇ ਪੈ ਗਏ ਆ, ਠੀਕ ਆ। ਸਾਨੂੰ ਫੜ ਕੇ ਇਹਨਾਂ ਨੇ ਉਹ ਮਾਰਿਆ ਕੁੱਟਿਆ ਵਾ ਜਿਹੜਾ ਹਿਸਾਬ ਕੋਈ ਨਹੀਂ। ਇੱਕ ਮੇਰੇ ਜੇਠ ਦੇ ਬੇਟੇ ਦੀ ਬਾਂਹ ਤੋੜਤੀ ਆ ਅਤੇ ਡੈਡੀ ਮੇਰੇ ਦੇ ਬਾਂਹ ਵੱਢ ਦਿੱਤੀ ਆ।
ਕੀ ਨਾ?
ਭਾਲਾ ਉਹਦਾ ਨਾਮ ਆ ਜਿਹਦੀ ਬਾਂਹ ਤੋੜੀ ਆ, ਉਹ ਹੋਸਪਿਟਲ ਦਾਖਲ ਆ, ਬਾਂਹ ਟੁੱਟ ਗਈ ਆ।
ਕਿਹੜੇ ਹਸਪੀਟਲ?
ਮੈਨੂੰ ਇਹ ਨਹੀਂ ਪਤਾ ਹੋਸਪਿਟਲ ਕਿਹੜਾ ਵਾ, ਸਿਵਲ ਹੋਸਪਿਟਲ। ਅਤੇ ਡੈਡੀ ਮੇਰੇ ਗੁਰੂ ਨਾਨਕ ਹੋਸਪਿਟਲ ਨੇ, ਉਹਨਾਂ ਦੀ ਬਾਂਹ ਵੱਢੀ ਆ। ਅਤੇ ਸਾਡਾ ਕੋਈ ਮਦਦ ਕੀਤੀ ਜਾਵੇ, ਸਾਡੀ ਹੈਲਪ ਕੀਤੀ ਜਾਵੇ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ।
ਪਰ ਜਿਹੜੀ ਦੂਜੀ ਪਾਰਟੀ ਉਹਦੇ ਵੱਲੋਂ ਆਖਿਆ ਵੀ ਗਿਆ ਕਿ ਗੋਲੀ ਚਲਾਈ ਗਈ ਹੈ।
ਗੋਲੀ ਨਹੀਂ ਚਲਾਈ ਸਰ, ਅਸੀਂ ਨਹੀਂ ਚਲਾਈ, ਕਿਉਂਕਿ ਅਸੀਂ ਇੰਨੇ ਜੋਗੇ ਹੈਗੇ ਨਹੀਂ ਆ। ਗੋਲੀਆਂ ਸਾਡੇ ਕੋਲ ਨਹੀਂ ਹੈਗੀਆਂ, ਠੀਕ ਹੈ ਨਾ। ਸਾਡੇ ਕੋਲ ਰਫਲ ਨਹੀਂ ਹੈਗੀ, ਸਾਡੇ ਕੋਲ ਗੋਲੀਆਂ ਨਹੀਂ ਹੈਗੀਆਂ। ਅਸੀਂ ਰੋੜੇ ਮਾਰੇ ਆ ਆਪਣੀ ਜਾਨ ਬਚਾਉਣ ਲਈ, ਅਸੀਂ ਗੋਲੀਆਂ ਜੋਗੇ ਨਹੀਂ ਹੈਗੇ, ਠੀਕ ਹੈ ਨਾ। ਕੋਈ ਗੋਲੀ ਨਹੀਂ ਚਲਾਈ ਅਸੀਂ, ਇਹ ਸਾਰੀਆਂ ਅਫਵਾਹਾਂ ਹੀ ਨੇ।
ਹੁਣ ਤੁਹਾਡਾ ਕੋਈ ਬੰਦੇ ਫੜੇ ਆ?
ਬੰਦੇ ਫੜੇ ਨੇ।
ਕਿੰਨੇ ਬੰਦੇ ਤੁਹਾਡੇ ਫੜੇ ਗਏ ਆ?
ਬੰਦੇ ਸਾਡੇ, ਮੇਰਾ ਹਸਬੈਂਡ ਵੀ ਫੜਿਆ ਵਾ ਅਤੇ ਮੇਰਾ ਦੇਵਰ ਵੀ, ਸਤਨਾਮ ਸਿੰਘ ਮੇਰਾ ਦੇਵਰ ਹੈ ਅਤੇ ਗੁਰਪ੍ਰੀਤ ਸਿੰਘ ਮੇਰੇ ਹਸਬੈਂਡ ਹੈ।
ਕੀ ਨਾਮ ਦਾ?
ਮੇਰੇ ਜੇਠ ਨੇ ਇੱਕ ਸੋਨਾ ਸਿੰਘ।
ਕਿੰਨੇ ਕੁ ਜਣੇ ਟੋਟਲ ਫੜੇ ਆ?
ਟੋਟਲ 20 ਕੁ ਜਣੇ ਹੈਗੇ ਆ ਜਿਹੜੇ ਅਸੀਂ ਬੁਲਾਏ ਕਿ ਸਾਨੂੰ ਪੈ ਗਏ ਆ ਕੇ ਅਤੇ ਸਾਡਾ ਬਚਾਅ ਕਰੋ। ਰਿਸ਼ਤੇਦਾਰ ਨੇ ਸਾਡੇ, ਕੋਈ ਗੈਂਗਸਟਰ ਨਹੀਂ ਆ, ਕਿਸੇ ਦਾ ਦੋ ਨੰਬਰ 'ਚ ਕੰਮ ਨਹੀਂ ਹੈਗਾ।
ਵੈਸੇ ਤੁਹਾਡੇ ਰਿਸ਼ਤੇਦਾਰ ਸਾਰੇ ਪੁਲਿਸ ਨੇ ਪਾਏ ਹੋਏ ਆ?
ਮਿਹਨਤ, ਹਾਂਜੀ, ਰਿਸ਼ਤੇਦਾਰ ਨੇ ਸਾਡੇ।
ਕਦੋਂ ਦੇ ਫੜੇ ਪੁਲਿਸ ਨੇ? ਕੱਲ੍ਹ ਦੇ ਹੀ?
ਕੱਲ੍ਹ ਦੇ, ਹਾਂਜੀ। ਅਸੀਂ ਬੜੀਆਂ ਮਤਲਬ 12 ਵਜੇ ਮੈਂ ਖੁਦ ਕੰਪਲੇਂਟ ਕੀਤੀ ਆ ਪੁਲਿਸ ਨੂੰ।
ਤੇ ਉਹਨਾਂ ਦਾ ਵੀ ਕੋਈ ਬੰਦਾ ਫੜਿਆ ਗਿਆ ਕਿ ਨਹੀਂ?
ਉਹਨਾਂ ਦਾ ਕੋਈ ਨਹੀਂ ਖੜਿਆ। ਜਿਨ੍ਹਾਂ ਨੇ ਬੰਦੇ ਸੱਦੇ ਉਹਨਾਂ ਨੂੰ ਕਿਸੇ ਨਹੀਂ ਫੜਿਆ। ਵੇਖੋ ਨਾ ਇਨਸਾਫੀ ਸਰਕਾਰ ਦੀ, ਜਿਨ੍ਹਾਂ ਦੇ ਬੰਦੇ ਸੱਦੇ ਉਹਨਾਂ ਨੂੰ ਕਿਸੇ ਨਹੀਂ ਫੜਿਆ, ਜਿਨ੍ਹਾਂ ਨੇ ਬੰਦੇ ਨਹੀਂ ਸੱਦੇ ਉਹਨਾਂ ਨੂੰ ਚੁੱਕ ਕੇ ਲੈ ਗਏ, ਉਹਨਾਂ ਦੇ ਮੋਟਰਸਾਈਕਲ ਵੀ ਲੈ ਗਏ। ਇਹ ਕਿੱਧਰ ਦੀ ਨਾ ਇਨਸਾਫੀ ਆ? ਕੋਈ ਹੈਗੀ ਨਾ ਇਨਸਾਫੀ? ਕੁਛ ਨਹੀਂ ਕਰ ਸਕਦੀ ਸਰਕਾਰ ਇੱਦਾਂ, ਠੀਕ ਹੈ ਨਾ। ਅਸੀਂ ਕੋਈ ਬੰਦਾ ਨਹੀਂ ਸੱਦਿਆ, ਸਾਨੂੰ ਫਿਰ ਵੀ ਥੱਲੇ ਲਾਇਆ ਜਾ ਰਿਹਾ। ਕੁਛ ਨਾ ਕੁਛ ਸਾਡਾ ਮਸਲਾ ਹੱਲ ਕਰੋ।